ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਦੂਜੀ ਵਾਰੀ ਜਿਹੜੇ dragon fruit ਉਹਨਾਂ ਨੂੰ ਤੋੜਨ। ਸਤੰਬਰ ਲਾਸਟ ਚੱਲ ਰਿਹਾ ਆ ਇਸ ਵਕਤ ਤੇ ਆਪਣੇ dragon fruit ਜਿਹੜੇ ਉਹ ਕਾਫੀ ਪੱਕ ਕੇ ਤਿਆਰ ਹੋ ਰਹੇ ਨੇ ਤੇ ਆ ਦੋ ਚਾਰ ਹੀ ਆ ਬਸ ਹੋਰ, ਤੇ ਇਸ ਤੋਂ ਅੱਗੇ ਨਹੀਂ ਲੱਗੇ ਹੈਗੇ ਇਹ। ਤੇ ਜਿਹੜੇ ਪੱਕ ਚੁੱਕੇ ਆ ਪੰਜ ਛੇ ਅੱਜ ਹੋਣੇ ਆ, ਸ਼ਾਇਦ ਇਸ ਤੋਂ ਵੀ ਜ਼ਿਆਦਾ ਹੀ ਹੋਣ। ਆਪਾਂ ਦੇਖਦੇ ਹਾਂ ਤੇ ਫਿਰ ਤੋੜਦੇ ਹਾਂ ਇਹਨਾਂ ਨੂੰ, ਤੇ ਨਾਲੇ ਆਪਾਂ ਅੱਜ ਇਹਨਾਂ ਨੂੰ ਖਾਦ ਪਾਣੀ ਆ ਤੇ ਪਾਣੀ ਵੀ ਦੇਣਾ, ਤੇ ਇਹਦੇ ਨਾਲ ਹੀ ਅੱਜ ਇਹਨਾਂ ਨੂੰ ਸਪਰੇਅ ਕਰਨੀ ਆ ਤਾਂ ਕਿ ਜਿਹੜਾ ਅਗਲਾ ਫਰੂਟ ਆ ਉਹ ਇਹਨਾਂ ਨੂੰ ਲੱਗ ਸਕੇ, ਕਿਉਂਕਿ ਇਹ ਬੇਮੌਸਮੇ ਜਿਹੇ ਲੱਗ ਕੇ ਤਿਆਰ ਹੋ ਗਏ ਆ ਤੇ ਉਸ ਤੋਂ ਬਾਅਦ ਇਹ ਲੱਗੇ ਨਹੀਂ ਹੈਗੇ। ਇਹ dragon fruit ਦੇ ਉੱਤੇ ਤੁਸੀਂ ਦੇਖੋ ਚਿਪਕਿਰਲੀ ਕਾਲੇ ਰੰਗ ਦੀ ਜਿਹੜੀ ਕਿੱਦਾਂ ਬੈਠੀ ਆ, ਜਿਹੜੀ ਕਿ ਦਿਖਾਈ ਵੀ ਨਹੀਂ ਦੇ ਰਹੀ ਸੀਗੀ। ਤੇ ਮੈਂ ਇਸੇ ਤਰ੍ਹਾਂ ਇਹਨੂੰ ਹੱਥ ਲਾ ਲੈਣ ਲੱਗੀ ਸੀ, ਇਹ ਹਿੱਲ ਵੀ ਨਹੀਂ ਰਹੀ ਇੱਥੋਂ, ਸ਼ਾਇਦ ਬਿਮਾਰ ਹੋਊਗੀ ਜਾਂ ਤਾਂ। ਤੇ ਹੁਣ ਆਪਾਂ ਤੋੜਦੇ ਹਾਂ ਤੇ ਨਾਲੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵਧੀਆ ਫਲ ਆ ਜਿਹੜਾ dragon fruit. ਇਹਨਾਂ ਦਾ ਸਾਈਜ਼ ਵੀ ਕਾਫੀ ਜਿਹੜਾ ਵਧੀਆ ਬਣਿਆ ਵਾ ਹੁਣ। ਜਿਹੜੇ ਆਪਾਂ ਫਸਟ ਟਾਈਮ ਤੋੜੇ ਸੀ ਉਹ ਕਾਫੀ ਛੋਟੇ ਸੀ। ਮੈਂ ਚਾਕੂ ਵਗੈਰਾ ਨਹੀਂ ਲੈ ਕੇ ਆਈ ਤੇ ਇਸ ਤਰ੍ਹਾਂ ਹੀ ਘੁਮਾ ਕੇ ਵੀ ਤੁਸੀਂ ਤੋੜ ਸਕਦੇ ਹੋ। ਮੈਨੂੰ ਲੱਗਦਾ ਵੀ ਮੈਨੂੰ ਕੈਮਰਾ ਰੱਖਣਾ ਪੈਣਾ ਤਾਂ ਫਿਰ ਮੇਰੇ ਕੋਲ ਟੁੱਟੂਗਾ ਨਹੀਂ, ਤੇ ਇਹਦੀਆਂ ਟਾਹਣੀਆਂ ਦੇਖੋ ਇਸ ਤਰ੍ਹਾਂ ਟੁੱਟ ਜਾਣੀਆਂ ਨਾਲ। ਪਹਿਲਾਂ ਮੈਂ ਤੋੜ ਲਵਾਂ ਤੇ ਫਿਰ ਮੈਂ ਅੱਗੇ ਤੁਹਾਨੂੰ ਦਿਖਾਉਂਦੀ ਹਾਂ। ਦੋ ਮੈਂ ਤੋੜ ਲਏ ਨੇ ਤੇ ਇੱਧਰਲੀ ਸਾਈਡ ਵੀ ਕਾਫੀ ਲੱਗੇ ਹੋਏ ਆ। ਅੱਜ ਆਪਾਂ ਜਿਹੜੇ ਪੱਕੇ ਹੋਏ ਆ ਉਹ ਆਪਾਂ ਸਾਰੇ ਹੀ ਤੋੜ ਲੈਣੇ ਆ, ਕਿਉਂਕਿ ਜਾਨਵਰਾਂ ਦਾ ਵੀ ਥੋੜ੍ਹਾ ਡਰ ਰਹਿੰਦਾ ਆ ਕਿ ਟੁੱਕ ਨਾ ਲਗਾ ਦੇਣ ਵਿੱਚ, ਤੇ ਫਿਰ ਇਹ ਖਾਣ ਵਾਲਾ ਹੀ ਨਹੀਂ ਰਹਿੰਦਾ ਇੱਕ ਵਾਰੀ ਜੇ ਜਾਨਵਰ ਨੇ ਟੁੱਕ ਦਿੱਤਾ ਨਾ। ਇਹਨਾਂ ਦਾ ਕਲਰ ਸਾਈਜ਼ ਦੇਖੋ ਤੁਸੀਂ ਬਿਨਾਂ ਕਿਸੇ ਦਵਾਈ ਤੋਂ ਕਿੰਨਾ ਸੋਹਣਾ ਬਣਿਆ ਵਾ। ਆਪਾਂ ਕੋਈ ਦਵਾਈ ਵਗੈਰਾ ਵੀ ਨਹੀਂ ਇਹਨਾਂ ਨੂੰ ਪਾਈ। ਤੇ ਇਹਦੇ ਪੱਤੀਆਂ ਦੇਖੋ ਗ੍ਰੀਨ ਨੇ, ਤੇ ਇਹਦਾ ਖੁਦ ਦਾ ਜਿਹੜਾ ਕਲਰ ਆ ਉਹ ਬਿਲਕੁਲ ਡਾਰਕ ਮਜੰਟਾ ਕਲਰ ਆਪਾਂ ਇਹਨਾਂ ਨੂੰ ਕਹਿ ਸਕਦੇ ਆ। ਤਿੰਨ ਆਪਾਂ ਤੋੜ ਚੁੱਕੇ ਆ। ਇਹਦਾ ਕਲਰ ਥੋੜ੍ਹਾ ਹਲੇ ਗ੍ਰੀਨ ਆ, ਪਰ ਜੇ ਇਹਨੂੰ ਆਪਾਂ ਤੋੜ ਕੇ ਰੱਖ ਦਾਂਗੇ ਤੇ ਪੱਕ ਜਾਣਾ, ਪਰ ਮੈਂ ਹਜੇ ਇਹਨੂੰ ਨਹੀਂ ਤੋੜਨਾ, ਆਪਾਂ ਇਹਨੂੰ ਛੱਡ ਦੇਣਾ ਆ, ਕਿਉਂਕਿ ਆਪਣੇ ਖਾਣ ਜੋਗੇ ਜਿਹੜੇ ਉਹ ਪੱਕੇ ਹੋਏ ਹੋ ਜਾਣੇ ਨੇ। ਇਹ ਦੇਖੋ ਕੁਛ ਆਪਣੇ ਇੱਧਰ ਦੂਜੀ ਸਾਈਡ ਵੀ ਲੱਗੇ ਹੋਏ ਨੇ। ਦੇਖਦੇ ਆ ਜੇ ਤਾਂ ਬਿਲਕੁਲ ਪੱਕ ਗਏ ਹੋਏ ਤਾਂ ਫੇਰ ਹੀ ਆਪਾਂ ਤੋੜਨੇ ਆ, ਜੇ ਨਹੀਂ ਪੱਕੇ ਹੋਏ ਤਾਂ ਫਿਰ ਆਪਾਂ ਛੱਡ ਦੇਣੇ ਆ। ਫਿਰ ਕੱਲ੍ਹ ਤੱਕ ਇਹ ਦੁਬਾਰਾ ਜਿਹੜੇ ਉਹ ਪੱਕ ਕੇ ਤਿਆਰ ਹੋ ਜਾਣੇ ਨੇ। ਇਹਨਾਂ ਦਾ ਕਲਰ ਹਲੇ ਤੁਸੀਂ ਦੇਖੋ ਥੋੜ੍ਹਾ ਗ੍ਰੀਨ ਆ, ਮਤਲਬ ਜ਼ਿਆਦਾ ਸੂਹਾ ਨਹੀਂ ਹੋਇਆ, ਇਸ ਕੇ ਕਰਕੇ ਇਹਦੇ ਵਿੱਚ ਜਿਹੜੀ ਮਿਠਾਸ ਆ ਨਾ ਉਹ ਬਹੁਤ ਘੱਟ ਹੋਣੀ ਆ, ਤੇ ਆਪਾਂ ਇਹਨੂੰ ਨਹੀਂ ਤੋੜਾਂਗੇ। ਇਹਦਾ ਵੀ ਕਲਰ ਜਿਹੜਾ ਇੰਨਾ ਜ਼ਿਆਦਾ ਰੈੱਡ ਨਹੀਂ ਹੋਇਆ, ਤੇ ਇੱਧਰ ਵੀ ਜਿਹੜੇ ਇਹਨਾਂ ਦਾ ਵੀ ਕਲਰ ਇੰਨਾ ਜ਼ਿਆਦਾ ਹਜੇ ਰੈੱਡ ਨਹੀਂ ਹੋਇਆ। ਤੇ ਇੱਧਰ ਦੇਖੋ ਬੇਰੀ, ਤਾਂ ਆਪਾਂ ਤੁਹਾਨੂੰ ਬੇਰੀਆਂ ਵੀ ਦਿਖਾਉਂਦੇ ਹਾਂ ਆਪਣੀਆਂ। ਬੇਰੀਆਂ ਦੇ ਉੱਤੇ ਦੇਖੋ ਤੁਸੀਂ ਬੂਰ ਜਿਹੜਾ ਆ, ਜੇ ਕੈਮਰੇ ਦੇ ਵਿੱਚ ਦਿਸ ਰਿਹਾ ਹੋਵੇ ਤੇ ਬੂਰ ਜਿਹੜਾ ਆ ਉਹ ਦੇਖੋ ਤੁਸੀਂ ਲੱਗ ਚੁੱਕਾ ਆ। ਤੇ ਇਹਨਾਂ ਨੂੰ ਵੀ ਹੁਣ ਇੱਕ ਦੋ ਜਿਹੜੀਆਂ ਸਪਰੇਆਂ ਵਾ ਉਹ ਆਪਾਂ ਕਰਨੀਆਂ ਨੇ।
ਇੱਧਰ ਆਪਣੀਆਂ ਗ੍ਰੀਨ ਐਪਲ ਬੇਰ ਆ ਇਹ ਵਾਲੀ, ਇਹ ਵਾਲੀ ਹੈਗੀ ਆ ਜੀ ਰੈੱਡ ਬੇਰੀ ਮਿਸ ਇੰਡੀਆ। ਇਹਦੇ ਨਾਲ ਹੀ ਜਿਹੜੀ ਇੱਧਰ ਬੇਰੀ ਆ, ਇਹ ਬੇਰ ਅਪ੍ਰੈਲ ਦੇ ਲਾਸਟ ਵਿੱਚ ਪੱਕਦੇ ਆ। ਇਸ ਬੇਰੀ ਦਾ ਨਾਮ ਨਹੀਂ ਮੈਨੂੰ ਪਤਾ। ਤੇ ਤੁਸੀਂ ਦੇਖ ਸਕਦੇ ਹੋ ਬੂਰ ਜਿਹੜਾ ਆ ਬੇਰੀਆਂ ਨੂੰ ਲੱਗ ਚੁੱਕਾ ਆ ਪੰਜਾਬ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਡਰੇਗਨ। ਇਹ ਮੇਰਾ ਹੈਗਾ ਬਲੈਕਬੇਰੀ ਦਾ ਪਲਾਂਟ ਆ। ਇੱਧਰ ਦੇਖੋ ਤੁਸੀਂ ਕਿੰਨਾ ਇਹਦਾ ਇਹ ਮੱਲ ਚੁੱਕਾ ਹੈ, ਮਤਲਬ ਝੁੰਬ ਜਿਹਾ ਹੀ ਮੱਲ ਗਿਆ ਇਹਦਾ, ਬਹੁਤ ਜ਼ਿਆਦਾ ਇਹ ਹੋ ਗਿਆ। ਇਹਦੀ ਹੁਣ ਆਪਾਂ ਥੋੜੀ ਕਟਿੰਗ ਕਰਾਂਗੇ। ਇੱਕ dragon fruit ਆਪਣਾ ਇੱਧਰ ਵੀ ਪੱਕਾ ਹੋਇਆ, ਇਹ ਦੇਖੋ, ਇਹ ਵੀ ਆਪਾਂ ਤੋੜ ਲੈਨੇ ਆ। ਇੱਕ ਤਾਂ ਕੰਡੇ ਬਹੁਤ ਜ਼ਿਆਦਾ ਆ, ਇਹਨਾਂ ਨੂੰ ਬਹੁਤ ਸੰਭਲ ਕੇ ਤੋੜਨੇ ਪੈਂਦੇ, ਜੇ ਕਦੀ ਕੰਡਾ ਲੱਗ ਜਾਂਦਾ ਨਾ ਤੇ ਕਿੰਨੀ ਦੇਰ ਸਾੜ ਪਾਉਂਦਾ ਰਹਿੰਦਾ। ਬਸ ਇੰਨੇ ਕੀ ਆਪਾਂ ਤੋੜਨੇ ਆ, ਲਗਭਗ ਮੈਨੂੰ ਲੱਗਦਾ ਪੰਜ ਛੇ ਦੇ ਕਰੀਬ ਆਪਾਂ ਤੋੜ ਲਏ ਆ ਸਾਰੇ। ਆਪਾਂ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ ਕੱਢ ਕੇ। ਇਹ ਦੇਖੋ, ਪੰਜ ਆਪਾਂ ਤੋੜ ਲਏ ਨੇ। ਤੁਸੀਂ ਕਲਰ ਦੇਖੋ ਇਹਨਾਂ ਦਾ ਕਿੰਨਾ ਸੋਹਣਾ ਆਇਆ। ਤੇ ਤੁਸੀਂ ਵੀ ਚਾਹੋ ਤੇ ਆਪਣੇ ਘਰ ਦੇ ਵਿੱਚ ਹੁਣ ਇਸ ਮੌਸਮ ਦੇ ਵਿੱਚ dragon fruit ਲਗਾ ਸਕਦੇ ਹੋ, ਕਿਉਂਕਿ ਹੁਣ ਫੰਗਸ ਵਗੈਰਾ ਇਸ ਮੌਸਮ 'ਚ ਬਹੁਤ ਘੱਟ ਲੱਗਦੀ ਆ, ਕਿਉਂਕਿ ਬਾਰਿਸ਼ ਲਗਭਗ ਜਿਹੜੀ ਪੰਜਾਬ ਦੇ ਵਿੱਚ ਖਤਮ ਹੋ ਚੁੱਕੀ ਆ। ਤੇ ਤੁਸੀਂ ਹੁਣ ਨਰਸਰੀ ਤੋਂ ਲਿਆ ਕੇ dragon fruit ਲਗਾ ਸਕਦੇ ਹੋ। ਇਹਦਾ ਪਲਾਂਟ ਆਰਾਮ ਨਾਲ ਹਰ ਇੱਕ ਨਰਸਰੀ ਤੋਂ ਅੱਜ ਕੱਲ੍ਹ ਲਗਭਗ ਮਿਲ ਜਾਂਦਾ, ਨਹੀਂ ਤਾਂ ਤੁਸੀਂ ਔਨਲਾਈਨ ਮੀਸ਼ੋ, ਐਮਾਜ਼ੋਨ, ਲਗਭਗ ਇਹਨਾਂ ਸਾਰੀਆਂ ਐਪ 'ਤੇ ਹੈਗੇ ਆ ਪਲਾਂਟ, ਉੱਥੋਂ ਵੀ ਤੁਸੀਂ ਲੈ ਕੇ ਲਗਾ ਸਕਦੇ ਹੋ। ਤੇ ਇਹ ਸੀ ਅੱਜ ਦੀ ਆਪਣੀ ਛੋਟੀ ਜੀ ਵੀਡੀਓ। ਉਮੀਦ ਕਰਦੇ ਹਾਂ ਕਿ ਤੁਸੀਂ ਪਸੰਦ ਕਰੋਗੇ। ਬਣੇ ਰਹੋ ਮੇਰੇ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਹੁਣ ਆਪਣੇ ਜਿਹੜੀ ਗਾਂਹ ਅੱਗੇ ਅਮਰੂਦ ਆ, ਅਮਰੂਦ ਵੀ ਲੱਗਣੇ ਸਟਾਰਟ ਹੋ ਗਏ ਆ, ਤੇ ਉਹਦੀ ਬੈਗਿੰਗ ਵਗੈਰਾ ਆਪਾਂ ਕਰਨੀ ਆ, ਤੇ ਫਿਰ ਆਪਾਂ ਉਹ ਵੀ ਤੁਹਾਡੇ ਨਾਲ ਜਿਹੜੀ ਵੀਡੀਓ ਵਾ ਉਹ ਸ਼ੇਅਰ ਕਰਾਂਗੇ। ਤੇ ਇਸ ਤਰ੍ਹਾਂ ਤੁਸੀਂ ਇਹਦੀ ਨਾਲ ਦੀ ਨਾਲ ਜਿਹੜੀ ਟਿੱਪ ਵਾ ਨਾ ਉਹਨੂੰ ਕੱਟਦੇ ਰਿਹਾ ਕਰੋ dragon fruit ਦੀ। ਉਹਦੇ ਨਾਲ ਕੀ ਹੁੰਦਾ, ਜਿਹੜਾ ਪਲਾਂਟ ਆ ਉਹ ਅੱਗੇ ਵਧਣੋਂ ਹਟ ਜਾਂਦਾ ਤੇ ਉਹਦੇ ਨਾਲ ਜਿਹੜਾ ਉਹਨੂੰ ਫਰੂਟ ਫਿਰ ਲੱਗ ਜਾਂਦਾ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।